ਅਸੀਂ ਖਾਣ ਲੱਗੇ ਸੀਗੇ ਹਦਵਾਣਾ, ਠੀਕ ਹੈ, ਤੇ ਉਹ ਭਾਈ ਸਾਹਿਬ ਸਾਨੂੰ ਦੇਖਦਾ ਪਿਆ ਸੀਗਾ ਉੱਥੋਂ ਖਿੜਕੀ ਚੋਂ, ਠੀਕ ਹੈ। ਤੇ ਹੁਣ ਅੰਦਰੋਂ ਆਵਾਜ਼ਾਂ ਆਉਂਦੀਆਂ ਪਈਆਂ ਸੀ, ਠੀਕ ਆ। ਤੇ ਹੁਣ ਤੁਹਾਨੂੰ ਦਿਖਾਉਂਦੀ ਆ, ਇੱਧਰ ਏਸੀ ਲੱਗਿਆ ਵਾ। ਬੰਦਾ ਕਿਆ ਕਰਦਾ, ਏਸੀ 'ਚ ਪੈ ਜਾਓ ਆਪਣਾ ਆਰਾਮ ਨਾਲ, ਹੈ ਨਾ, ਬਾਹਰ ਬਹੁਤ ਗਰਮੀ ਆ। ਆ ਦੇਖੋ ਇਹਨੇ ਕਿਆ ਕੀਤਾ, ਇੱਥੋਂ ਆ ਸਾਰਾ ਮੈਟ ਇੱਥੋਂ ਵੀ ਇਕੱਠਾ ਕਰਤਾ ਡੰਗਰ ਇਨਸਾਨ ਨੇ। ਆ ਪਰਦਾ ਦੇਖੋ, ਆ ਇਹਨਾਂ ਕਰਕੇ ਲਾਏ ਸੀਗੇ ਵੀ ਅੰਦਰ ਕੂਲਿੰਗ ਰਹੇ, ਤੇ ਆ ਭਾਈ ਸਾਹਿਬ ਨੇ ਆ ਕੰਮ ਕੀਤੇ ਨੇ। ਆ ਪਈਆਂ, ਐ ਵਧੀਆ ਵਧੀਆ ਕੁੱਟਾ ਕੁੱਟਾ ਮੰਮੀ ਕੋਲ ਪਵੇ ਦੇ।
ਆ ਕੀ ਕੀਤਾ? ਆ ਕੀ ਕੀਤਾ?
ਹੁਣ ਛਿੱਤਰ ਖਾ ਵੀ ਲੈਣੇ ਮੰਮੀ ਤੋਂ।
ਆ ਕੀ ਕੀਤਾ? ਗਲਤੀ ਹੈ ਨਾ ਤੇਰੀ।
ਸੌਰੀ ਮੰਗ, ਖਾ ਕੇ ਤਾਂ ਦੇਖਦਾ ਤੂੰ।
ਕਰ ਹੈਲੋ, ਕਰ ਹੈਲੋ। ਗਲਤੀ ਹੈ ਨਾ, ਕਰ ਹੈਲੋ। ਸਿਟ, ਸਿਟ। ਕਰ ਹੈਲੋ, ਹੈਲੋ ਕਰ, ਕਰ। ਗਲਤੀ ਹੈ ਨਾ, ਮੰਨਦਾ ਗਲਤੀ ਆਪਣੀ?
ਚੱਪਲਾਂ ਨਾਲ ਕੁੱਟੋ ਇਹਨੂੰ। ਝਾੜੂ ਲੈ ਕੇ ਆਵਾਂ ਮੈਂ?
ਆਹ ਕੰਨ ਪੱਟ ਦਵਾਂ? ਆਹ ਕੰਨ, ਆਹ ਛੋਟੇ ਛੋਟੇ ਜਿਹੜੇ, ਆਹ ਛੋਟੇ ਛੋਟੇ ਕੰਨ। ਦੱਸ, ਫੇਰ ਦੱਸ। ਹਾਂ, ਹਾਂ।
ਇਹ ਇੱਥੇ ਆ ਕੰਮ ਕਰਨ ਲੱਗਿਆ ਵਾ, ਏਸੀ ਚੱਲਦਾ ਪਿਆ। ਦੇਖੋ, ਜਿਨ੍ਹਾਂ ਨੇ ਏਸੀ ਦੇ ਫਾਇਦੇ ਲੈਣੇ ਆ।
ਚੱਲ ਫੇਰ ਬਹਿ ਜਾ।
ਇਹ ਆਰਾਮ ਨਾਲ ਬੈਠਾ ਆ ਆਪਣਾ, ਤੇ ਉਹ ਦੇਖੋ।
ਬਸ ਹੁਣ ਆ ਗਿਆ। ਪਰਦਾ ਲਾ ਲੈਣ ਦੇ ਫੇਰ ਮੈਨੂੰ। ਬਿਸਕੁਟ ਨਹੀਂ।
ਹੈ ਕੋਈ ਅਕਲ ਤੈਨੂੰ, ਮਾਫੂ?
ਅਕਲ ਨਹੀਂ ਹੈ ਹੁਣ।
ਆ ਮਾਫੂ। ਕੰਮ ਦੇ ਕਿੱਦਾਂ, ਕੰਮ ਦੇ ਕਿੱਦਾਂ, ਕਿੱਦਾਂ ਬਤਾਉਂਦਾ, ਕਿੱਦਾਂ ਬਤਾਉਂਦਾ। ਹੁਣ ਹੱਥਾਂ 'ਚ ਸਮੈਲ ਆਉਂਦੀ ਹੋਣੀ ਆ ਖਾਣ ਦੀ, ਅੱਗ ਲੱਗੀ। ਆਪਣੀਆਂ ਚੀਜ਼ੀਆਂ ਖਾ ਕੇ, ਆਪਣੀਆਂ ਚੀਜ਼ੀਆਂ ਖਾ ਕੇ, ਹਾਂ।
ਬਹਿ ਜਾ ਪੁੱਤ। ਨਾ ਕਰ ਤੰਗ ਮਾਂ। ਤੂੰ ਕੀ ਕੀਤਾ ਪਿਆ?
ਹਾਂ, ਬਹਿ ਜਾ ਇੱਥੇ। ਚੱਲ, ਬਹਿ ਜਾ। ਮਾਫੂ। ਨਾ। ਇਹ ਅੱਜ ਕੱਲ੍ਹ ਤਾਂ ਨਾ, ਇਹ ਕਿਆ ਮੰਨਦਾ ਹੀ ਨਹੀਂ। ਬਹਿ ਜਾ ਤੇ ਹੁਣ। ਬਹਿ ਜਾ। ਬਹਿ ਜਾ, ਬਹਿ ਜਾ। ਹਾਂ, ਬਸ। ਸੌਂ ਜਾ ਹੁਣ।
ਹੁਣ ਤਾਂ ਪੈ ਜਾਣਾ।
ਸੌਂ ਜਾ ਹੁਣ।
ਗਲਤੀ ਕੀਤੀ ਆ ਹੁਣ। ਲਾਵਾਂ ਤੇਰੇ ਹੋਰ ਦੋ?
ਇੰਨਾ ਸ਼ੁਕਰ ਕਿਤੇ, ਆਹ ਦੇਖੋ, ਇੱਥੋਂ ਵੀ ਮੈਨੂੰ ਲੱਗਦਾ ਕਰਤੇ ਹੋ ਛੇਦ ਨੇ। ਹਾਂ, ਦੇਖੋ ਇੱਥੇ, ਆਹ ਦੇਖੋ ਇੱਥੇ। ਇਹ ਆਹ ਦੇਖੋ ਇੱਥੇ ਛੇਦ। ਆ ਗਿਆ ਸੀ। ਇਹ ਕਿਹੜੇ ਪਾਸੇ ਦਾ ਹਮਲਾ ਸੀ? ਪਿੱਛੇ ਹਮਲਾ ਹੈ, ਪਿੱਛੇ।
ਬਸ, ਨਾ ਮਾਰ।
ਉਹ ਮੇਰੇ ਪਰ ਨੂੰ ਦੇਖ ਕਿੱਦਾਂ ਦੂਜਾ ਕੀਤਾ।
ਆਹ ਦੇਖੋ, ਇੱਥੇ ਹੋਲ ਕੀਤਾ ਵਾ।
ਮਾਹੂ, ਸ਼ਰਮ ਹੈਗੀ ਓਦਾਂ ਕਿ ਨਹੀਂ?
ਤੈਨੂੰ ਮੈਂ ਏਸੀ 'ਚ ਨਹੀਂ ਬਾਹੜਨਾ ਹੁਣ, ਮੈਂ ਬਾਹਰ ਹੀ ਕੱਢ ਦੇਣਾ ਮੈਂ। ਅੰਦਰ ਪੈਣਾ ਆ? ਪੈਣਾ ਅੰਦਰ? ਸੌਣਾ ਚਾਹਨਾ ਤੂੰ ਅੰਦਰ?
ਪੈ ਜਾ ਫੇਰ।
ਚਾਹਨਾ ਕਿ ਮੈਂ ਬਾਹਰ ਗਰਮੀ 'ਚ ਨਾ ਮਰਾਂ?
ਇਹਦੇ ਦੂਏ ਪਾ ਦੇ ਨਾਲੇ ਪਟੇ ਨੂੰ।
ਪਤਾ ਤੈਨੂੰ ਬਾਹਰ ਕਿੰਨੇ ਲੋਕ ਵਿਚਾਰੇ ਗਰਮੀ ਦੀ ਵਜ੍ਹਾ ਨਾਲ ਮਰਦੇ ਆ? ਮਰਨਾ ਤੂੰ ਵੀ? ਸ਼ਹੀਦੀਆਂ ਪ੍ਰਾਪਤੀਆਂ ਕਰਨੀਆਂ? ਹੌਂਕਦਾ ਤੇ ਕਿੱਦਾਂ ਆ, ਏਸੀ 'ਚ ਵੀ ਹੌਂਕਣਾ ਇਹਨੇ ਚੜ੍ਹਿਆ ਵਾ।
ਪਟਾ ਇਹਨੂੰ ਪਾ ਦੇ ਸੰਗਲੀ ਨੂੰ।
ਕੁੱਤਾ। ਹੁਣ ਦੇਖੋ ਕਿੱਦਾਂ ਅੱਖਾਂ ਕੀਤੀਆਂ ਵਾ। ਮੰਮੀ ਹੁਣਾਂ ਤੋਂ ਨਹੀਂ ਡਰਦਾ ਹੈਗਾ ਇਹ। ਹੁਣ ਗਲਤੀ ਮਹਿਸੂਸ ਹੁੰਦੀ ਹੈ ਕਿ ਨਹੀਂ?
ਓ ਮਾਈ ਗੌਡ, ਮੇਰਾ ਪੁੱਤ।
ਇਹ ਤੁਹਾਡੇ ਤੋਂ ਨਹੀਂ ਇਹ ਡਰਦਾ ਹੈਗਾ ਆ।
ਬਸ ਕਰ, ਕੁਛ ਨਹੀਂ ਹੁੰਦਾ।
ਜੇ ਨਾ ਹੁਣ ਤੇ ਗਲਤੀ ਕੀਤੀ, ਫੇਰ ਤੂੰ ਦੇਖ ਲਈਂ।
ਦਿਮਾਗ ਖਰਾਬ ਹੋਣਾ।
ਗੱਲ ਮੇਰੀ ਸੁਣਦੀ ਆ, ਡਰਾਮੇਬਾਜ਼ ਇਨਸਾਨ? ਉਹ ਦੇਖ, ਅੱਖਾਂ ਦੇਖੋ, ਅੱਖਾਂ ਦੀਂਹਦੀਆਂ? ਕਿੰਨਾ ਸ਼ੈਤਾਨ ਹੈ, ਮੂੰਹ ਥੱਲੇ ਨੂੰ ਕੀਤੀਆਂ, ਅੱਖਾਂ ਦੇਖੋ ਇਹਦੀਆਂ। ਆ ਪੈਰ ਟੇਕ ਕੇ।